ਲੜਨ ਲੱਗ ਗਿਆ ਇਹ ਆ ਕੰਮ ਖਰਾਬ ਐਵੇਂ ਕਿਹੜਾ ਜੂਏ ਚ।
ਸਤਿ ਸ਼੍ਰੀ ਅਕਾਲ ਦੋਸਤੋ, ਦੇਖ ਰਹੇ ਹੋ ਤੁਸੀਂ Swag Punjab Tv. Harbhajan Maan, ਜਿਨ੍ਹਾਂ ਨੇ ਕਿ ਪੰਜਾਬੀ ਮਾਂ ਬੋਲੀ ਦਾ ਸਿਰ ਹਮੇਸ਼ਾ ਹੀ ਉੱਚਾ ਕੀਤਾ ਹੈ, ਜਿਨ੍ਹਾਂ ਨੇ ਆਪਣੀ ਸਾਫ਼ ਸੁਥਰੀ ਗਾਇਕੀ ਦੇ ਨਾਲ ਸਰੋਤਿਆਂ ਦੇ ਦਿਲਾਂ ਦੇ ਵਿੱਚ ਆਪਣੇ ਲਈ ਖਾਸ ਜਗ੍ਹਾ ਬਣਾਈ ਹੈ। ਉਹਨਾਂ ਦੇ ਗੀਤ ਜੋ ਕਿ ਪਰਿਵਾਰਾਂ ਦੇ ਵਿੱਚ ਬੈਠ ਕੇ ਸੁਣੇ ਜਾ ਸਕਦੇ ਨੇ ਅਤੇ ਉਹਨਾਂ ਨੇ ਪੰਜਾਬੀ ਫਿਲਮਾਂ ਨੂੰ ਵੀ ਇੱਕ ਨਵਾਂ ਮੁਕਾਮ ਦਿੱਤਾ। ਜਦੋਂ ਪੰਜਾਬੀ ਫਿਲਮਾਂ ਗਿਰਾਵਟ ਵੱਲ ਜਾ ਰਹੀਆਂ ਸਨ, ਪੰਜਾਬੀ ਫਿਲਮਾਂ ਦੀ ਮਾਰਕੀਟ ਬਹੁਤ ਜ਼ਿਆਦਾ ਘੱਟ ਚੁੱਕੀ ਸੀ, ਸਿਨੇਮਿਆਂ ਦੇ ਵਿੱਚ ਤਾਂ ਲੱਗਣਾ ਪੰਜਾਬੀ ਫਿਲਮਾਂ ਦਾ ਬਹੁਤ ਦੂਰ ਦੀ ਗੱਲ ਹੋ ਗਈ ਸੀ, ਉਸ ਸਮੇਂ ਹਰਭਜਨ ਮਾਨ ਹੀ ਸਨ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਨੂੰ ਇੱਕ ਨਵੇਂ ਮੁਕਾਮ 'ਤੇ ਲੈ ਕੇ ਗਏ। ਅਤੇ ਉੱਥੇ ਹੀ ਹਰਭਜਨ ਮਾਨ ਅਕਸਰ ਲਾਈਵ ਸ਼ੋਜ਼ ਦੇ ਵਿੱਚ ਵੀ ਜਾਂਦੇ ਨੇ, ਕਿਉਂਕਿ ਪਰਿਵਾਰ ਖੁਸ਼ ਹੁੰਦੇ ਨੇ ਉਹਨਾਂ ਦੇ ਲਾਈਵ ਸ਼ੋਅ, ਉਹਨਾਂ ਦੇ ਗੀਤ ਸੁਣ ਕੇ। ਪਰ ਇੱਕ ਲਾਈਵ ਸ਼ੋਅ ਦੀ ਵੀਡੀਓ ਇਸ ਸਮੇਂ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਟੇਜ 'ਤੇ ਇੱਕ ਸ਼ਰਾਬੀ ਹਰਭਜਨ ਮਾਨ ਦੇ ਕੋਲ ਜਾਂਦਾ ਹੈ ਅਤੇ ਉਹਨਾਂ ਦਾ ਹੱਥ ਤੱਕ ਫੜ ਲੈਂਦਾ ਹੈ। ਫਿਰ ਕਿਸੇ ਹਰਭਜਨ ਮਾਨ ਉਸ ਤੋਂ ਹੱਥ ਛੁਡਵਾਉਂਦੇ ਨੇ ਤਾਂ ਇਹ ਸ਼ਰਾਬੀ ਕਹਿੰਦਾ ਹੋਇਆ ਸੁਣਾਈ ਦਿੰਦਾ ਹੈ ਕਿ ਮੈਂ ਤਾਂ ਹਰਭਜਨ ਮਾਨ ਦੇ ਨਾਲ ਗੀਤ ਗਾਉਣਾ, ਇੱਥੇ ਮੇਰੀ ਬੇਇੱਜ਼ਤੀ ਕਰ ਦਿੱਤੀ। ਤਾਂ ਤੁਹਾਡਾ ਕੀ ਕਹਿਣਾ, ਇੱਥੇ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ? ਜਰੂਰ ਕਮੈਂਟ ਕਰਨਾ। ਆਓ ਇਹ ਵਾਇਰਲ ਹੋ ਰਹੀ ਵੀਡੀਓ ਨੂੰ ਜਰੂਰ ਦੇਖੋ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਲੜਨ ਲੱਗ ਗਿਆ ਇਹ ਆ ਕੰਮ ਖਰਾਬ ਐਵੇਂ ਕਿਹੜਾ ਜੂਏ ਚ। ਲੜਨ ਲੱਗ ਗਿਆ ਇਹ ਆ ਕੰਮ ਖਰਾਬ ਐਵੇਂ ਕਿਹੜਾ ਜੂਏ ਚ। ਲੜਨ ਲੱਗ ਗਿਆ ਇਹ ਆ ਕੰਮ ਖਰਾਬ ਐਵੇਂ ਕਿਹੜਾ ਜੂਏ ਚ।